ਠੀਕ ਹੈ।
ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅ, ਜਿਵੇਂ ਕਿਸੇ ਲੰਬੇ ਸਮੇਂ ਤੋਂ ਯਾਤਰਾਵਾਂ ਕਰਦੇ ਆਉਂਦੇ ਆ, ਅੱਜ ਅਸੀਂ ਨੌਵੇਂ ਪਾਤਸ਼ਾਹ ਦਾ ਮਾਰਗ ਕਵਰ ਕਰਦੇ ਹੋਏ ਅ, ਅਸੀਂ ਇੱਥੇ ਭੈਣੀ ਬਾਗਾ ਪਿੰਡ ਪਹੁੰਚੇ। ਇੱਥੇ ਨੌਵੇਂ ਪਾਤਸ਼ਾਹ ਦਾ ਚਰਨ ਛੋਹ ਪ੍ਰਾਪਤ ਜਗ੍ਹਾ ਹੈਗੀ ਆ। ਇੱਥੇ ਸਾਡੇ ਨਾਲ ਅਸੀਂ ਜਦੋਂ ਯਾਤਰਾਵਾਂ ਕਰਦੇ ਹਾਂ, ਬਹੁਤ ਸਾਰੀਆਂ ਬਜ਼ੁਰਗਾਂ ਨਾਲ ਗੱਲਾਂ ਕਰਦੇ, ਰੁੱਖਾਂ ਬਾਰੇ ਜਾਣਕਾਰੀ ਲੈਂਦੇ ਹਾਂ ਵੀ ਕਿਉਂਕਿ ਇਹ ਬਜ਼ੁਰਗ ਹੀ ਹੈਗੇ ਸਾਧਨ ਜਿਹੜੇ ਸਾਨੂੰ ਪੁਰਾਣਾ ਪੰਜਾਬ ਦਾ ਦੱਸ ਸਕਦੇ ਵੀ ਕੀ ਹੁੰਦਾ ਸੀ ਪੰਜਾਬ 'ਚ। ਉਹ ਆਪਾਂ ਅਸੀਂ ਚਰਚਾ ਕਰਦੇ ਰਹਿੰਦੇ ਜਦੋਂ ਵੀ ਸਾਨੂੰ ਅ, ਜ਼ਰੂਰਤ ਪੈਂਦੀ ਆ। ਅੱਜ ਅਸੀਂ ਸਾਡੇ ਨਾਲ ਬਜ਼ੁਰਗ ਸੁਖਦੇਵ ਸਿੰਘ ਜੀ ਇੱਥੋਂ ਦੇ ਸੇਵਾਦਾਰ ਹੈਗੇ ਆ, ਤੀਹ ਸਾਲ ਤੋਂ ਸੇਵਾ ਕਰਦੇ ਆ ਰਹੇ ਆ ਗੁਰਦੁਆਰਾ ਸਾਹਿਬ ਦੀ। ਤਾਂ ਇੱਥੇ ਇਹਨਾਂ ਨਾਲ ਜੰਡ ਬਾਰੇ ਜੋ ਜ਼ਿਕਰ ਹੋਇਆ ਤਾਂ ਬਾਪੂ ਜੀ ਸਾਨੂੰ ਕਾਫੀ ਗੱਲਾਂ ਜੰਡ ਬਾਰੇ ਦੱਸਿਆ, ਜਿਵੇਂ ਅਸੀਂ ਚਰਚਾ ਕਰਦੇ ਸਾਂਗਰੀ ਸਬਜ਼ੀ ਖਾਂਦੇ ਸੀਗੇ। ਤਾਂ ਬਾਪੂ ਜੀ ਨੂੰ ਜਾਣਾਂਗੇ, ਬਾਪੂ ਜੀ ਆਪਾਂ ਵੀ ਕਿਸ ਤਰ੍ਹਾਂ ਪੰਜਾਬ 'ਚ ਪਹਿਲਾਂ ਜੰਡ ਨੂੰ ਵਰਤਦੇ ਸੀ ਬਾਪੂ ਜੀ? ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਇਹ ਜੰਡ ਬਾਰੇ ਜੀ ਪਹਿਲੀ ਗੱਲ ਸਬਜ਼ੀ ਬਣਾਉਂਦੇ, ਇਹਨਾਂ ਦੇ ਫਲੀ ਲੱਗਦੀ, ਉਸ ਫਲੀ ਨੂੰ ਅਸੀਂ ਕੱਟ ਕੇ ਉਬਾਲ ਕੇ ਸਾਡੀਆਂ ਮਾਵਾਂ ਉਹਨੂੰ ਫਿਰ ਬਿਲਕੁਲ ਐਂ ਨਿਚੋੜ ਕੇ ਪਾਣੀ ਉਹਦਾ ਕੱਢ ਕੇ ਨਿਚੋੜ ਕੇ ਉਹਨੂੰ ਫਿਰ ਦਹੀਂ 'ਚ ਪਾ ਦਿੰਦੀਆਂ, ਦਹੀਂ 'ਚ ਪਾ ਦਿੰਦੀਆਂ।
ਹਾਂਜੀ। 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 ਠੀਕ ਹੈ ਜੀ। ਦਹੀਂ 'ਚ ਪਾ ਦਿੰਦੇ। ਅੱਛਾ ਜੀ।
ਅਸੀਂ ਉਹਨੂੰ ਫਿਰ ਬੜਾ ਸ਼ੌਂਕ ਨਾਲ ਖਾਂਦੇ। ਉਹ ਜੇ ਰੋਟੀ ਤਿੰਨ ਵਾਰੀ ਵੀ ਖਾ ਲਈਏ ਤਾਂ ਵੀ ਹਾਜ਼ਮ ਬਹੁਤ ਵਧੀਆ ਹੁੰਦੀ, ਸਾਨੂੰ ਬੜਾ ਵਧੀਆ ਉਹਦੇ ਵਿੱਚ ਆਨੰਦ ਆਉਂਦਾ।
ਠੀਕ ਹੈ। ਠੀਕ ਹੈ ਬਾਪੂ ਜੀ।
ਇਹ ਜੰਡ ਬਾਰੇ।
ਬਾਪੂ ਜੀ ਇੱਕ ਹੋਰ ਸੀਗਾ, ਤੁਸੀਂ ਕਹਿ ਰਹੇ ਵੀ ਜਦੋਂ ਸਾਡੇ ਖੇਤਾਂ 'ਚ ਪਾਲੀ ਸੀਰੀ ਹੁੰਦੀ ਸਾਡੇ ਜਾਂਦੇ ਸੀਗੇ ਜਾਂ ਖੇਤਾਂ 'ਚ ਜੰਡ ਲੱਗੇ ਹੁੰਦੇ ਉਸ ਸਮੇਂ 'ਚ ਵੀ ਜੰਡ ਜਦੋਂ ਪੱਕ ਕੇ ਫਲੀਆਂ ਗਿਰਦੀ, ਉਹਦੇ ਦੱਸੋ ਉਹ ਕੀ ਕਰਦੇ ਸੀ ਪੱਕ ਕੇ ਜਦੋਂ ਫਲੀਆਂ ਗਿਰਦੀਆਂ?
ਹਾਂਜੀ, ਉਹ ਪੱਕ ਕੇ ਜੋ ਪੱਕ ਜਾਂਦੇ ਜੀ, ਜਿਵੇਂ ਕੋਈ ਕਿੱਕਰਾਂ ਦੇ ਤੁੱਕੇ ਪੱਕਦੇ, ਕਿੱਕਰਾਂ ਦੇ ਤੁੱਕੇ ਅਤੇ ਜੰਡ ਦੇ ਇਹ ਇਕੱਠੇ ਪੱਕਦੇ।
ਅੱਛਾ ਜੀ।
ਉਹ ਜੋ ਇਕੱਠੇ ਪੱਕ ਜਾਂਦੇ ਉਹਨਾਂ ਨੇ ਡਿੱਗਣਾ ਥੱਲੇ, ਸਾਡੇ ਮਾਲ ਨੇ ਵੀ ਖਾਣੇ, ਉਹ ਬੜੇ ਵਧੀਆ ਮਿੱਠੇ ਹੋਣੇ।
ਹਾਂਜੀ। ਹਾਂਜੀ।
ਅਸੀਂ ਵੀ ਉਹਨਾਂ ਵਿੱਚੋਂ ਪੱਕੇ ਵੀ ਕੱਢ ਦੇਣੇ, ਉਹ ਅਸੀਂ ਖਾਣੇ। ਸਾਨੂੰ ਬਿਲਕੁਲ ਹੀ ਐਂ ਲੱਗਦਾ ਜਿਵੇਂ ਆਪਾਂ ਕੋਈ ਖਾਣਾ ਕੋਈ ਬਿਸਕੁਟ ਖਾ ਲਏ, ਨਾ ਉਹਦੇ ਨਾਲ ਕੋਈ ਜੀਅ ਅੱਕੇ ਨਾ ਜੀਅ ਕੱਚਾ ਹੋਵੇ। ਉਹ ਸਾਨੂੰ ਬੜੇ ਹੀ ਵਧੀਆ ਚੰਗਾ ਲੱਗਦਾ।
ਠੀਕ ਹੈ ਜੀ।
ਸਾਰੇ ਪਾਲੀ, ਹਾਂ ਸਾਰੇ ਪਾਲੀ ਖਾਂਦੇ ਜੀ ਉਹਨੂੰ।
ਸਾਰੇ ਪਾਲੀ ਜਿਹੜੇ ਹੁੰਦੇ ਸੀ ਜੋ ਮਤਲਬ ਮੱਝਾਂ ਚਾਰਨ ਜਾਂਦੇ ਸੀ ਖੇਤਾਂ 'ਚ।
ਹਾਂ ਹਾਂ, ਸਾਨੂੰ ਭੁੱਖ ਲੱਗਦੀ ਅਸੀਂ ਉਹ ਖਾਂਦੇ ਜੀ, ਪੂਰੇ ਛਕਦੇ ਬੈਠ ਕੇ ਵੀ ਖੋਖੇ ਖਾਈਏ, ਉਹਨੂੰ ਖੋਖੇ ਕਹਿੰਦੇ ਜੀ, ਖੋਖੇ ਕਹਿੰਦੇ।
ਹਾਂਜੀ। ਖੋਖੇ ਅਹ ਖੋਖੇ ਕਹਿੰਦੇ ਜਦੋਂ, ਠੀਕ ਹੈ।
ਹਾਂਜੀ
ਤੇ ਬਾਪੂ ਜੀ ਇੱਕ ਹੋਰ ਸੀਗਾ, ਤੁਸੀਂ ਕਹਿ ਰਹੇ ਜਦੋਂ ਸਾਡੇ ਬਜ਼ੁਰਗ ਸਾਨੂੰ ਦੱਸਦੇ ਸੀ ਵੀ ਜਦੋਂ ਅਹ, ਅਕਾਲ ਪੈਂਦੇ ਸੀਗੇ ਉਸ ਵਕਤ ਵੀ ਜੰਡ ਨੂੰ ਯੂਜ਼ ਕੀਤਾ ਗਿਆ ਬਾਪੂ ਜੀ?
ਹਾਂਜੀ, ਉਹ ਉਹ ਸਾਡੇ ਜੀ ਬਜ਼ੁਰਗਾਂ ਨੇ ਦੱਸਿਆ, ਸਾਡੇ ਵੱਡੇ ਬਜ਼ੁਰਗਾਂ ਨੇ ਵੀ ਇੱਕ ਸਮਾਂ ਵੀ ਇਹੋ ਜਿਹਾ ਆਇਆ ਸੀ, ਉਦੋਂ ਪਿੰਡਾਂ 'ਚ ਕਾਲ ਪੈ ਗਏ, ਕਿਸੇ ਨੂੰ ਅੰਨਦਾਣਾ ਮਿਲਣੋਂ ਹਟ ਗਿਆ।
ਹਾਂਜੀ। ਹਾਂਜੀ। ਹਾਂਜੀ।
ਉਸ ਟਾਈਮ ਫਿਰ ਉਹ ਕਾਲ ਐਂ ਲੰਘਾਇਆ ਲੋਕਾਂ ਨੇ, ਜੰਡਾਂ ਦਾ ਸੱਕ ਲਾਹੁਣਾ, ਉਹਨੂੰ ਕੁੱਟਣਾ, ਚੱਕੀ 'ਚ ਪੀਹਣਾ, ਆਟੇ 'ਚ ਮਿਲਾ ਕੇ ਰੋਟੀ ਵਧਾਉਣ ਦੇ ਮਾਰੇ ਨੇ ਉਹ ਖਾਧਾ।
ਹਾਂਜੀ। ਅੱਛਾ ਜੀ।
ਹਾਂ ਹਾਂ, ਬਹੁਤ ਬੰਦਿਆਂ ਨੇ, ਗਰੀਬ ਲਾ ਲਓ, ਪਰ ਉਹ ਦਾਣਾ ਹੁੰਦਾ ਹੀ ਨਹੀਂ ਸੀ ਉਦੋਂ, ਉਹ ਜੰਡ ਦਾ ਉਹ ਸੱਕ ਵੀ ਖਾਧਾ ਲੋਕਾਂ ਨੇ।
ਦਾਣਾ ਹੁੰਦਾ ਨਹੀਂ ਸੀ। ਠੀਕ ਹੈ ਬਾਪੂ ਜੀ। ਤੇ ਬਾਪੂ ਜੀ ਇੱਕ ਹੋਰ ਸੀ, ਹੁਣ ਜੰਡ ਦਾ ਕੀ ਹਾਲ ਹੈ? ਜੰਡ ਹੁਣ ਹੈਗੇ ਜੀ?
ਜੰਡ ਤਾਂ ਹੁਣ ਜੀ ਸਾਰੇ ਪੱਟੇ ਪਟਾਏ ਗਏ, ਉਹ ਕਿਉਂ ਮਰਬਾਬੰਦੀ ਵੇਲੇ ਸਾਰੇ ਹਲਚਲ ਹੋ ਗਈ ਬੱਟ ਡੌਲ ਦੀ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ
ਹੁਣ ਸਾਡੇ ਜਿਹੜੇ ਜੰਡ ਨੇ, ਜੰਡਾਂ ਦੇ ਰੁੱਖ ਉਹ ਰਹਿ ਗਏ ਜਿਨ੍ਹਾਂ ਨੂੰ ਮੱਥਾ ਟੇਕਦੇ ਨੇ ਲੋਕ।
ਮੱਥਾ ਟੇਕਦੇ ਲੋਕੀ।
ਹਾਂ ਹਾਂ, ਉੱਥੇ
ਤੇ ਉੱਥੇ ਬਾਪੂ ਜੀ ਕੀ ਧਾਰਮਿਕ ਆਸਥਾ ਰੱਖਦੇ ਵੀ ਉਹ ਜੰਡ ਕਿ ਕਿਹੜੀ ਜਗ੍ਹਾਵਾਂ ਤੇ ਹੈਗੇ, ਜਾਂ ਮਤਲਬ ਆਪਾਂ ਸੁਣਦੇ ਵੀ ਮੁੰਡਾ ਜੰਮਣ ਤੇ ਕਰਦੇ ਜਾਂ ਮਤਲਬ ਵਿਆਹ ਤੇ ਜਾਂਦੇ ਆ ਜੰਡ ਨੂੰ, ਉਹ ਉਸ ਉਸ ਟਾਈਪ ਦਾ ਰਹਿ ਗਿਆ, ਕਿਸ ਤਰ੍ਹਾਂ ਰਹਿ ਗਿਆ ਜੀ ਇਹ ਜਿਹੜੀ ਇਹ?
ਮੁੰਡਾ ਮੁੰਡਾ ਜੰਮਣ 'ਤੇ ਉਹ ਜੀ ਗੁੱਟ ਚੜਾਉਂਦੇ ਨੇ, ਉਹਦੇ ਬਿਲਕੁਲ ਲੜਕੀ ਜਾਊਗੀ, ਉਹਦੇ ਸੰਧੂਰ ਸੰਧਾਰ ਲਾਊਗੀ, ਇੱਕ ਹਾਂ ਇੱਕ ਲਾਲ ਪੌਣਾ ਬੰਨ੍ਹ ਕੇ ਆਊਗੀ, ਨਮਸਕਾਰ ਕਰੂਗੀ।
ਅੱਛਾ ਜੀ। ਅੱਛਾ, ਜੰਡ ਨੂੰ। ਅੱਛਾ ਜੀ। ਅੱਛਾ ਜੀ। ਤਾਂ ਇਹ ਪ੍ਰਥਾਵਾਂ ਰਹਿ ਗਈਆਂ ਹੁਣ ਮਤਲਬ।
ਅਤੇ ਹਾਂ ਹਾਂ ਅਤੇ ਕੁਛ ਸਾਡੇ ਲੋਕ ਉਸ ਜੰਡ ਨੂੰ ਵਿਆਹ ਵੇਲੇ ਵੇਲੇ ਵੀ ਮੱਥਾ ਟੇਕਦੇ ਨੇ।
ਅੱਛਾ, ਵਿਆਹ ਵੇਲੇ ਵੀ ਜੋ
ਵਿਆਹ ਵੇਲੇ ਗੇੜੇ ਦੇਊਗਾ ਜੰਡ ਉਹਦੇ, ਉਹਦੇ ਟੱਚ ਨੇ ਟੱਕ ਮਾਰੂਗਾ, ਟੱਚ ਉਹ ਉਹ ਸੱਤ ਟੱਕ ਲਾਊਗਾ ਜਿਹੜੇ ਲੜਕੇ ਦਾ ਵਿਆਹ ਹੋਊਗਾ ਉਹ ਜੰਡ ਦੇ।
ਟੱਕ ਮਾਰੂਗਾ। ਅੱਛਾ, ਸੱਤ ਟੱਕ ਲਾਊਗਾ। ਅੱਛਾ, ਜੋ ਸੱਤ ਟੱਕ ਲਾ ਕੇ ਫਿਰ ਉਹ ਮਤਲਬ ਕੁੜੀ ਨੂੰ ਵਿਆਹੁਣ ਵਾਲੀ ਕੁੜੀ ਨੂੰ ਲੈਣ ਜਾਊਗਾ, ਪਹਿਲਾਂ ਜੰਡ ਦੀ ਜੰਡ ਦੀ ਪੂਜਾ ਕਰਕੇ।
ਹਾਂ ਹਾਂ ਹਾਂ, ਫਿਰ ਲੈਣ ਜਾਊਗਾ ਨਾ ਕੁੜੀ ਨੂੰ ਜੋ ਮੱਥਾ ਟਿਕਾਉਣਗੇ ਨਾਲ ਹੋਊ, ਵਿਆਹ ਕੇ ਲਿਆਊਗਾ ਜੀ।
ਅੱਛਾ, ਕੁੜੀ ਵੀ ਮੱਥਾ ਟੇਕਦੀ ਨਾਲ। ਠੀਕ,
ਹਾਂ, ਕੁੜੀ ਮੱਥਾ ਟੇਕੂਗੀ, ਉਹਦੇ ਸੱਤ ਟੱਕ ਲਾਊਗਾ।
ਮੈਂ ਸਮਝ ਗਿਆ।
ਇਹ ਸਾਡੇ ਕੁਛ ਲੋਕ ਇਹ ਬਿਹਾਰਾਂ 'ਚ ਸੀਗੇ, ਹਾਂ, ਅੱਜ ਤੋਂ ਕੋਈ ਪੰਜਾਹ ਸਾਲ ਪਹਿਲਾਂ।
ਠੀਕ ਹੈ ਬਾਪੂ ਜੀ। ਪੰਜਾਹ ਸਾਲ ਪਹਿਲਾਂ। ਬਾਕੀ ਉਹੀ ਗੱਲ ਹੈ ਜੀ, ਹੁਣ ਮੱਥਾ ਟੇਕਦਾ
ਹੁਣ ਮੱਥਾ ਟੇਕਦਾ, ਹੁਣ ਉਹ ਜੰਡਾਂ ਦੇ ਥੱਲੇ ਮੱਥਾ ਟੇਕਦਾ, ਉਸ ਹਿਸਾਬ ਨਾਲ ਉਹ ਬਿਰਛ ਖੜ੍ਹੇ ਨੇ ਅਤੇ ਉਹ ਨਹੀਂ ਜਾਂਦਾ।
ਤੇ ਊਂ ਜੰਡ ਹੈ ਨਹੀਂ ਕੋਈ ਬਚਿਆ ਹੋਇਆ ਜੰਡ।
ਹਾਂ, ਜੰਡ ਨਹੀਂ ਕੋਈ ਕਹਿੰਦਾ ਕੋਈ ਲੁਕਿਆ ਛਿਪਿਆ ਹੋਵੇ ਤਾਂ ਵੀ ਉਹ ਬਿਰਛ ਜਿੱਥੇ ਮੱਥਾ ਟੇਕਦਾ ਉਹਦੇ ਬਲਾ ਨਾ ਖੜ੍ਹੇ ਨੇ, ਇਹਦਾ ਵੀ ਪੀਰਾਂ ਦਾ ਜੰਡ ਆ, ਵੀ ਸਾਨੂੰ ਤਾਂ ਵੀ ਪੀਰ ਤੰਗ ਕਰਨਗੇ ਜੇ ਪੱਟਤਾ ਜਾਂ ਕੁਛ ਕਰਤਾ,
ਹਾਂਜੀ ਹਾਂ ਹਾਂਜੀ ਹਾਂ, ਮਤਲਬ ਧਾਰਮਿਕ ਆਸਥਾ ਕਰਕੇ ਬਚੇ ਹੋਏ ਮਤਲਬ।
ਉਸ ਹਿਸਾਬ ਨਾਲ ਬਚੇ ਖੜ੍ਹੇ ਨੇ ਉਹ ਜੰਡ, ਨਹੀਂ ਕੋਈ ਜੰਡ ਨਹੀਂ ਹੁਣ।
ਠੀਕ ਆ। ਅਤੇ ਬਾਕੀ ਇਹੀ ਸੀਗੇ ਜੰਡ ਬਾਰੇ ਗੱਲਾਂ। ਬਾਪੂ ਜੀ ਨੇ ਦੱਸਿਆ ਵੀ ਉਹਨੂੰ ਮਤਲਬ ਦਹੀਂ 'ਚ ਪਾ ਕੇ ਖਾਂਦੇ ਸੀਗੇ, ਬਾਕੀ ਕ ਮਤਲਬ ਫਲੀਆਂ ਡਿੱਗ ਪੈਂਦੀਆਂ ਸੀਗੀਆਂ, ਉਹਨੂੰ ਵੀ ਖਾਂਦੇ, ਬੀਜ ਕੱਢ ਕੇ ਖਾ ਲੈਂਦੇ, ਬਿਸਕੁਟ ਵਾਂਗੂ ਸਵਾਦ ਆਉਂਦਾ ਸੀ, ਇਹ ਹੋ ਗਿਆ। ਬਾਕੀ ਸੱਕ ਬਾਰੇ ਬਾਪੂ ਨੇ ਦੱਸਿਆ, ਸੱਕ 'ਚ ਜਦੋਂ ਸੱਕ ਨੂੰ ਪੀਹ ਕੇ ਆਟੇ 'ਚ ਗੁੰਨ ਕੇ ਵਰਤਿਆ ਗਿਆ ਜੰਡ ਨੂੰ। ਅਤੇ ਬਾਕੀ ਜੰਡ ਦੀ ਪ੍ਰਥਾਵਾਂ ਦੱਸੀਆਂ ਵੀ ਕਿੱਥੇ ਕਿੱਥੇ ਜੰਡ ਮਤਲਬ ਕਿੱਥੇ ਲੋਕ ਪੂਜਦੇ ਆ, ਜਾਂ ਹੁਣ ਉਹੀ ਜੰਡ ਬਚਿਆ ਜਿੱਥੇ ਮਤਲਬ ਕਹਿੰਦਾ ਪੂਜਾ ਕੀਤੀ ਜਾਂਦੀ ਜਾਂ ਉਹਨਾਂ ਨੂੰ ਮਤਲਬ ਮੱਥਾ ਟੇਕਿਆ ਜਾਂਦਾ। ਤਾਂ ਇਹ ਜੰਡ ਦਾ ਸੀਗਾ ਸਾਡਾ। ਅਸੀਂ ਰੁੱਖਾਂ 'ਤੇ ਲਗਾਤਾਰ ਚਰਚਾ ਕਰਦੇ ਆਉਂਦੇ ਹਾਂ। ਸਾਡੇ ਹਾਲਾਤ ਇਹ ਵੀ ਪੰਜਾਬ ਦੇ ਮਰਬਾਬੰਦੀ ਜਿਵੇਂ ਬਾਪੂ ਜੀ ਦੱਸ ਰਹੇ ਸੀਗੇ, ਉਸ ਤੋਂ ਬਾਅਦ ਜਦੋਂ ਜ਼ਮੀਨਾਂ ਦੀ ਸਾਡੀ ਉਹ ਹੋ ਗਈ ਤਾਂ ਉਹ ਮਰਬਾਬੰਦੀ ਹੋਣ ਤੋਂ ਬਾਅਦ ਸਾਰੀਆਂ ਜ਼ਮੀਨਾਂ ਅਲੋਟ ਹੋ ਗਈਆਂ। ਤਾਂ ਉਸ ਤੋਂ ਬਾਅਦ ਫਿਰ ਲੋਕਾਂ ਨੇ ਜਦੋਂ ਖੇਤੀ ਪ੍ਰਧਾਨ ਸੂਬਾ ਸਾਡਾ ਬਣਿਆ ਤਾਂ ਫਿਰ ਸਾਰੇ ਅਸੀਂ ਜੰਡ ਵਗੈਰਾ ਜਿਹੜੇ ਜਿੰਨੇ ਸਾਡੀ ਮਲ੍ਹੇ ਬੇਰੀਆਂ ਜੰਡ ਸਾਰੀਆਂ ਕੱਢ ਕੇ ਆਪਾਂ ਜ਼ਮੀਨਾਂ ਨੂੰ ਪੱਧਰਾ ਕਰ ਲਿਆ। ਉਹ ਪੱਧਰਾ ਕਰਕੇ ਹੁਣ ਤੁਸੀਂ ਦੇਖ ਹੀ ਸਕਦੇ ਹੋ ਝੋਨਾ ਹੋਇਆ, ਕਣਕ ਹੋਇਆ, ਜਾਂ ਜਿਹੜੇ ਇਲਾਕੇ 'ਚ ਹੋਰ ਫਸਲਾਂ ਉਗਦੀਆਂ ਉਹੀ ਉਗਾਈ ਜਾਂਦੀਆਂ। ਬਾਕੀ ਸਾਡੇ ਜਿਹੜੇ ਪੁਰਾਤਨ ਰੁੱਖ ਸਾਡੇ ਖਤਮ ਹੋ ਚੁੱਕੇ, ਇਹ ਗੁਰੂ ਘਰਾਂ 'ਚ ਬਚੇ ਜਾਂ ਧਾਰਮਿਕ ਆਸਥਾ ਜੇ ਕਿਸੇ ਨੇ ਸੰਭਾਲੇ ਉਹ ਬਚੇ ਹੋਏ ਆ। ਇੰਨੇ ਸ਼ਬਦ ਕਹਿੰਦਾ ਬਾਪੂ ਜੀ ਤੁਹਾਡਾ ਧੰਨਵਾਦ ਕਰਦੇ ਹਾਂ, ਦੱਸਿਆ ਜੰਡ ਬਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।